ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤੋਕੜ ਗੱਭਣ ਨੇ, ਇੱਕ ਤੋਕੜ ਆ ਬਾਈ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸੀਗਾ ਜੀ, ਵਧੀਆ ਜੀ।
ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਮਨੂ ਹੈ, ਪਿੰਡ ਕੋਠਾ ਗੁਰੂਆ, ਤਿੰਨ ਕਿਲੋਮੀਟਰ ਰਹਿ ਗਿਆ ਭਗਤਾਂ ਨਾਲ ਹੀ ਆਪਣੇ।
ਹੂੰ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਆਪਾਂ ਨੂੰ ਆਹ ਬਠਿੰਡਾ ਵੀ, ਸੀਲ ਫੂਲ ਬਈ।
ਤਹਿਸੀਲ ਬਾਈ? ਠੀਕ ਆ ਬਾਈ, ਨੇੜੇ ਭਗਤਾ ਬਾਈ ਕਰਿਆ ਜਾਂਦਾ।
ਹਾਂ ਹਾਂ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਹੂੰ ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿਹੜੀ ਤੋਂ ਸ਼ੁਰੂ ਕਰੀਏ?
ਜਿਹੜੀ ਮਰਜ਼ੀ ਉਹ ਤੋਂ ਕਰਨੀ, ਉਹ ਤੋਂ ਕਰ ਲਾ, ਉਹ ਤੇ ਕਰ ਲਾ।
ਉਹ ਤੋਂ ਕਰ ਲੈ। ਕਿਹੜਾ ਸੂਆ ਸੂਈ ਹੈ ਇਹ?
ਇਹ ਵੀ ਦੂਜੇ ਸੂਏ ਸੂਈ ਆ ਕੀ, ਕੱਲ ਸੂਈ ਆ, ਕੱਲ।
ਕਦੋਂ ਸੂਈ ਆ? ਕੱਲ ਸੂਈ ਆ, ਦੂਜਾ ਸੂਆ, ਕੱਲ ਦੀ ਸੂਈ ਵੀ।
ਹੂੰ ਹੂੰ।
ਬੱਚਾ ਕੀ ਦਿੱਤਾ ਬਾਈ?
ਮਗਰ ਬੱਚੀ ਆ, ਬੱਚੀ ਬਹੁਤ ਵਧੀਆ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹੂੰ। ਹਾਂ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੇਖੋ ਕੋਕਾ ਪੀਸ ਹੈ ਨਾ, ਕਿਆ ਬਾਤ ਆ ਬਾਈ, ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ।
ਹਾਂ ਹਾਂ।
ਤੇ ਕਿੰਨਾ ਕੁ ਬੌਲਾ ਬਾਈ ਹੁਣ?
ਬੋਲਾ ਹੁਣ ਹੈਗਾ ਅੱਠ ਨੌ ਕਿਲੋ ਬਈ ਦੋਨਾਂ ਵੇਲਿਆਂ ਦਾ।
ਠੀਕ ਆ ਬਾਈ, ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਬਾ ਪੰਦਰਾਂ ਕਿਲੋ ਦੇ ਦੂੰ। ਸੀਲ ਠੰਡੀ ਬਹੁਤ ਆ, ਮੈਂ ਵਰਗੀ ਆ, ਲੱਤ ਲੁੱਤ ਨਹੀਂ ਮਾਰਦੀ ਐ।
ਠੀਕ ਆ ਬਾਈ, ਥਣ ਬੜਾ ਕਮਾਲ ਦਾ ਹਨਾ ਬਾਈ।
ਹਾਂ, ਐ ਸੀਲ ਸੂਲ ਬਹੁਤ ਆ।
ਥਣ ਓਕੇ ਆ ਬਾਈ ਹੁਣ?
ਹਾਂ, ਉਰਲਾ ਥਣ ਆਹ, ਇਹ ਚ ਅੱਧਾ ਥਣ ਆਇਆ ਮੂਹਰਲਾ ਇਹ।
ਹਾਂਜੀ। ਆਹਾ ਠੀਕ ਆ, ਕਵੈਣੀ ਵਾਲੇ ਪਾਸੇ ਨਾ।
ਹਾਂ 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 ਹਾਂ। ਊਂ ਚਵਾਈ ਦੀ ਵਧੀਆ ਊਂ, ਸੀਲ ਠੰਡੀ ਬਹੁਤ ਆ।
ਠੀਕ ਆ, ਅੱਧਾ ਥਣ ਆ ਬਾਈ, ਠੀਕ ਆ ਕਿ ਨਹੀਂ? ਹੋਰ ਹਿਸਾਬ ਨਾਲ ਅੰਦਾਜ਼ਾ, ਕੋਈ ਚੱਕਰ ਨਹੀਂ ਆਉਂਦਾ, ਸੋਚ ਸਮਝ ਲਓ। ਤੇ ਆਰਡਰ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂ, ਸੀਲ ਜਿੰਨੀ ਕਦੇ ਉਹਨੂੰ ਹੀ ਆ।
ਤੇ ਸੂਈ ਸਵਾਈ ਬੱਚਾ ਮਗਰ ਬੱਚੀ। ਖੋਲ ਦੇ ਬਾਈ, ਤੋਰ ਦੇ। ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਖਾਸੀਅਤ ਆ, ਗਰਮੀ ਦਾ ਮੌਸਮ ਆ ਰਿਹਾ, ਫੁੱਲ ਕਾਮਯਾਬ ਰੂ, ਗਰਮੀ ਨਹੀਂ ਮੰਨਣੀ, ਫੈਂਟ ਕਰਮਾਂ ਦੀ ਫੁੱਲ ਆਊ। ਥਣ ਬੜਾ ਕਮਾਲ ਦਾ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਬਾਹਲੀ ਸੀਲ ਆ, ਜਿੰਨੀ ਵੀ ਪੋਲੀ ਕਹਿੰਦੇ ਉਹਨੂੰ ਹੀ ਆ।
ਠੀਕ ਆ ਬਾਈ, ਜਿੰਨੀ ਵੀ ਬਾਈ ਕਹਿੰਦੇ ਪੋਲੀ ਆ, ਓਨੀ ਪੋਲੀ ਚਵਾਈ ਆ, ਠੀਕ ਆ ਕਿ ਨਹੀਂ? ਤੋਰਾ ਚੰਗਾ ਕਮਾਲ ਦਾ ਬਾਈ, ਪਲੀ ਵੀ ਹੈ ਨਾ ਉਹ।
ਹਾਂ ਹਾਂ, ਪੂਰੀ।
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਸ ਮੁੱਲ ਦਾ ਵੀ ਬਿਆਲੀ ਹਜ਼ਾਰ ਆ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਸੂਈ ਸਵਾਈ ਆ, ਬੱਚਾ ਬਹੁਤ ਟੌਪ ਕਲਾਸ ਦਾ ਮਗਰ। ਬੱਚੇ ਨੇ ਵੀ ਕਿਉਂ ਬਾਈ ਨਾਲ ਹੀ ਤਿਆਰ ਹੋ ਜਾਣਾ। ਬੱਚੀ ਦੀ ਕੁਆਲਿਟੀ ਦੇਖੋ, ਦੋ ਨਗ ਮਿਲਣੇ ਆ ਬਾਈ, ਕਿਆ ਬਾਤ ਆ, ਬੱਚਾ ਬੜਾ ਚੰਗਾ ਦਿੱਤਾ ਹਨਾ ਵੀਰੇ।
ਹਾਂ ਹਾਂ, ਬੱਚੀ ਬਹੁਤ ਚੰਗੀ ਆ ਵੀ।
ਹੂੰ ਅੱਗੇ ਦੋ ਨੰਬਰ ਤੇ ਤੋਕੜ ਆ ਵੀਰੇ।
ਇਹ ਤੋਕੜਾ ਵੀ, ਇਹ ਦੂਜੇ ਸੂਏ ਸੂਈ ਆ ਵੀ।
ਕਿਹੜਾ ਸੂਆ ਸੂਈ ਵੀ ਆ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਤਾਂ ਹੈਗੀ ਜਿਹਨੇ ਪੰਜ ਕੁ ਮਹੀਨੇ ਸੂਈ ਵੀ ਆ।
ਠੀਕ ਆ। ਤੇ ਦੁੱਧ ਕਿੰਨਾ ਹੁਣ?
ਦੁੱਧ ਥੱਲੇ ਅੱਠ ਕਿਲੋ ਆ ਵੀ ਉਹਨਾਂ ਮਿਲਦਾ।
ਅੱਠ ਕਿਲੋ ਆ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ।
ਹਾਂ
ਜਰਸੀ ਬਰੀਡ ਆ?
ਹਾਂ ਹਾਂ।
ਜਰਸੀ ਬਰੀਡ ਆ, ਫੇਸ ਬੜਾ ਚੰਗਾ, ਤੋਕੜ ਆ ਬਾਈ ਬੈੜ। ਫੇਸ ਦੇਖੋ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਤੋਰਾ ਚੈੱਕ ਕਰ ਲਓ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਨੇੜ ਤੋਂ ਥਣ ਜ਼ਰੂਰ ਚੈੱਕ ਕਰਵਾਵਾਂਗੇ। ਚਵਾਈ ਕਿਵੇਂ ਆ ਭਰਾ?
ਚਵਾਈ ਚੂਈ ਵਧੀਆ ਵੀ, ਸੀਲ ਠੰਡੀ ਆ।
ਠੀਕ ਆ ਬਾਈ, ਤੇ ਮੁੱਲ ਕੀ ਹੈ ਵੀਰੇ ਜਾਇਜ਼ ਦਾ?
ਬਸ ਇਹਦਾ ਮੁੱਲ ਬਾਈ ਹਜ਼ਾਰ ਰੁਪਈਆ ਵੀ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ।
ਹਾਂ,
ਓਕੇ ਬਾਈ, ਬਾਈ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਸੀਲ ਠੰਡੀ ਤਾਂ ਬਹੁਤ ਆ ਵੀ। ਦੇਖਿਆ ਜਾਂਦਾ ਯਾਰ।
ਅੱਗੇ ਵੀਰੇ ਤਿੰਨ ਨੰਬਰ ਤੋਕੜ ਗੱਭਣ, ਕਿਹੜਾ ਸੂਆ ਭਰਾ?
ਹਾਂ ਹਾਂ, ਇਹ ਤੋਕੜ ਗੱਭਣਾ। ਇਹ ਵੀ ਤੀਜੇ ਸੂਏ ਹੁਣ ਗੱਭਣਾ ਤਿੰਨ ਮਹੀਨਿਆਂ ਦੀ।
ਤੀਜੇ ਸੂਏ ਵਾਸਤੇ ਗੱਭਣਾ, ਤਿੰਨ ਮਹੀਨੇ, ਚੈੱਕ ਪਾਸ।
ਹਾਂ ਹਾਂ, ਤਿੰਨ ਮਹੀਨਿਆਂ ਦੀ। ਹਾਂ, ਚੈੱਕ ਪਾਸ ਆ।
ਦੁੱਧ ਕਿੰਨਾ ਬਾਈ ਹੁਣ?
ਦੁੱਧ ਅੱਠ ਕਿਲੋ ਦੋਨਾਂ ਵੇਲੇ ਦਾ।
ਅੱਠ ਕਿਲੋ।
ਹਾਂ,
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ। ਥਣ ਨੇੜ ਤੋਂ ਚੈੱਕ ਕਰਵਾਉਂਦੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਲੈ, ਗੁਲਾਬੀ ਥਣ। ਚਵਾਈ ਚੁਈ ਕਿਵੇਂ ਬਾਈ?
ਚੁਆਈ ਚੂਈ ਵਧੀਆ ਬਈ, ਕੋਈ ਮਰਜ਼ੀ ਚੋਲੇ।
ਠੀਕ ਆ। ਹੂੰ ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਲੰਮੀ ਲੰਮੀ ਬਹੁਤ ਆ, ਗੱਭਣ, ਚੈੱਕ ਪਾਸ, ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਫੈਂਟ ਬਹੁਤ ਚੰਗੀ ਆਉਂਦੀ ਹੋਊ।
ਹਾਂ ਹਾਂ, ਫੈਟ ਹੁਣ ਵਧੀਆ ਬਈ।
ਹੂੰ ਤੇ ਮੁੱਲ ਕੀ ਇਹਦਾ ਜਾਇਜ਼?
ਇਹਦਾ ਮੁੱਲ ਵੀ ਬਿਆਲੀ ਹਜ਼ਾਰ ਆ।
ਬਿਆਲੀ ਹਜ਼ਾਰ ਰੁਪਈਆ, ਮਾਨਤਾਨ ਹੋ ਜੂ।
ਹਾਂ ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਥਣ ਲੇਵਾ ਚੰਗਾ, ਗੱਭਣ, ਚੈੱਕ ਪਾਸ ਆ ਬਾਈ। ਅਗਲਾ ਆਪਦੀ ਕਰਾ ਲੈ ਹਨਾ ਵੀਰੇ ਗੱਭਣ।
ਹਾਂ ਹਾਂ, ਆਪਾਂ ਚੈੱਕ ਕਰਾ ਕੇ ਲਈ ਆਵੇ, ਆਪਾਂ ਕਹਿੰਦੇ ਆ ਆਪਣਾ ਕਰਾਂਗਾ ਆਉਂਗਾ।
ਬਹੁਤ ਠੀਕ ਆ। ਹੂੰ ਅੱਗੇ ਲਾਸਟ ਤੇ ਕਿਹੜਾ ਸੂਆ ਵੀਰੇ?
ਇਹ ਵੀ ਦੂਜੇ ਸੂਏ ਹੁਣ ਗੱਭਣਾ ਬਈ।
ਕਿੰਨੇ ਟਾਈਮ ਦੀ ਬਾਈ?
ਇਹ ਤਿੰਨ ਮਹੀਨੇ ਇਹ ਗੱਭਣਾ। ਹਾਂ ਹਾਂ, ਚੈੱਕ ਪਾਸ।
ਚੈੱਕ ਪਾਸ ਆ ਬਾਈ। ਦੁੱਧ ਕਿੰਨਾ ਬਾਈ?
ਦੋ ਸੱਤ ਕਿਲੋ ਥੱਲੇ ਦੇ ਵੀ।
ਸੱਤ ਕਿਲੋ। ਠੀਕ ਆ।
ਹਾਂ ਹਾਂ
ਥਣ ਦਿਖਾ ਦੇ ਬਾਈ ਨੇੜ ਤੋਂ। ਥਣ ਚੰਗਾ ਲੱਗਿਆ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਲੈ। ਮੂਹਰਲੇ ਥਣ ਚੈੱਕ ਕਰ ਲਓ ਤੇ ਪਛਾਂ ਤੋਂ ਚੈੱਕ ਕਰਵਾ ਲੈ।
ਹਾਂ
ਕਿਆ ਬਾਤ ਆ ਬਈ, ਆਰਡਰ ਚੰਗਾ ਗਾ। ਖੋਲ ਦੇ ਬਈ, ਤੋੜ ਦੇ। ਬਿਊਟੀ ਬਹੁਤ ਆ ਯਾਰ ਬੈਡ ਤੇ ਹਨਾ, ਫੇਸ ਫੂਸ ਪੂਰਾ ਚੰਗਾ, ਕੁਆਲਿਟੀ ਦੇਖ, ਵਜਨ ਵਜਨ ਫੁੱਲ ਆ, ਪ੍ਰਿੰਟ ਵਾਲੀ ਜਾਤ ਵਾਲੀ ਬੈਡ ਆ ਬਈ।
ਹਾਂ ਹਾਂ ਹਾਂ, ਬਾਕੀ ਵਜਨ ਵਜਨ ਬਹੁਤ ਆ ਬਈ। ਹੂੰ,
ਤੇ ਕੀ ਮੁੱਲ ਆ ਭਰਾ ਜਾਇਜ਼?
ਬਸ ਇਹਦਾ ਛਿਆਲੀ ਹਜ਼ਾਰ ਰੁਪਇਆ ਮੁੱਲ ਆ ਬਈ।
ਛਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ ਹਾਂ, ਮਾਨ ਤਾਨ ਕਰ ਦਿਆਂਗੇ।
ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈਡ ਚੰਗੀ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ। ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ ਬਾਈ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।